ਦੋਸਤੋ, ਅੱਜ ਕੱਲ੍ਹ ਨਾ ਜਦੋਂ ਤੁਸੀਂ ਕਈ ਵਾਰੀ ਜਾਂਦੇ ਹੋ kisanmela ਆਂ ਉੱਪਰ, ਵੇਖਿਆ ਬਈ ਇਸ ਤਰ੍ਹਾਂ ਦੇ ਪੌਦੇ ਇਸ ਤਰ੍ਹਾਂ ਦੀ ਟਰੇ ਵਿੱਚ ਮਿਲਦੇ ਹੈ ਅਤੇ ਇਹਨੂੰ ਲਿਆਉਣਾ ਬੜਾ ਮੁਸ਼ਕਲ ਹੋ ਜਾਂਦਾ ਜਾਂ ਉੱਥੇ ਕੁਮਲਾ ਜਾਂਦੇ ਹੈ। ਤਾਂ ਇਹਦਾ ਇੱਕ ਤਰੀਕਾ ਬਣਾਇਆ ਗਿਆ ਵੀ ਕੁਛ ਨਹੀਂ ਹੁੰਦਾ, ਇਹਨਾਂ ਪੌਦਿਆਂ ਨੂੰ ਤੁਸੀਂ ਇਹਦੇ ਵਿੱਚੋਂ ਜਿਹੜੇ ਹੈਗੇ ਬਾਹਰ ਕੱਢ ਲਓ ਜਿੰਨੇ ਹੈਗੇ। ਇਹ ਸਾਰੇ ਪੌਦੇ ਇੱਥੋਂ ਅਸੀਂ ਬਾਹਰ ਕੱਢ ਲਏ ਹੈ। ਤਾਂ ਇਹਦੇ ਵਿੱਚ ਸਿੱਲ ਪਹਿਲਾਂ ਹੀ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਇਕੱਠੇ ਕਰ ਲਓ ਇਸ ਤਰੀਕੇ ਨਾਲ। ਇਕੱਠੇ ਕਰਕੇ ਅਤੇ ਹੁਣ ਲਓ ਤੁਸੀਂ ਇੱਕ ਅਖਬਾਰ, ਇਹ ਨਾਲ ਹੀ ਲੈ ਕੇ ਜਾਓ ਤਾਂ ਵਧੀਆ ਗੱਲ ਹੈ। ਇਹਨੂੰ ਇਹਦੇ ਵਿੱਚ ਇਸ ਤਰੀਕੇ ਨਾਲ ਫੋਲਡ ਕਰ ਲਓ। ਇਹ ਪੌਦੇ ਮੈਂ ਕੱਲ੍ਹ ਲਿਆਂਦੇ ਸੀ ਅਤੇ ਤੁਹਾਡੇ ਲਈ ਜਸਟ ਦੁਬਾਰਾ ਪਾ ਕੇ ਇੱਕ ਡੈਮੋ ਦੇ ਤੌਰ ਦੇ ਉੱਤੇ ਕਵਰ ਕਰ ਰਿਹਾ। ਤਾਂ ਇਹ ਇਸ ਤਰ੍ਹਾਂ ਕਰ ਲਏ। ਉਸ ਤੋਂ ਬਾਅਦ ਆਹ ਵੇਖੋ, ਇਸ ਤਰ੍ਹਾਂ ਦਾ ਉੱਥੇ ਪਿਆ ਸੀ ਇੱਕ ਕੱਪ ਜਿਹਾ ਅਤੇ ਇਹਦੇ ਵਿੱਚ ਇਹਨੂੰ ਪਾ ਲਿਆ। ਇਹਦੇ ਵਿੱਚ ਪਾ ਕੇ ਉਸ ਉਪਰੰਤ ਕੀ ਕੀਤਾ, ਇਹਦੇ ਵਿੱਚ ਪਾਣੀ ਪਾ ਲਿਆ ਥੋੜ੍ਹਾ ਜਿਹਾ ਤਾਂ ਕਿ ਇਹ ਗਿੱਲਾ ਰਹੇ। ਤਾਂ ਫਿਰ ਇੱਕ ਅਖਬਾਰ ਲੈ ਲਿਆ ਥੋੜ੍ਹਾ ਜਿਹਾ ਪੂਰੇ ਸਾਈਜ਼ ਦਾ ਅਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਇੱਕ ਪਾਸੇ ਰੱਖ ਲਿਆ ਹੈਗਾ ਇਹਦੇ ਵਿੱਚ ਇਸ ਤਰ੍ਹਾਂ। ਆਹ ਵੇਖੋ, ਇਸ ਤੋਂ ਬਾਅਦ ਕੁਛ ਨਹੀਂ ਕੀਤਾ, ਇਹਨੂੰ ਇਸ ਤਰ੍ਹਾਂ ਕਰਕੇ ਨਾ ਪੂਰਾ ਕਵਰ ਕਰਕੇ ਇਹਨੂੰ ਆਪਾਂ ਫੋਲਡ ਕਰ ਲਿਆ। ਫੋਲਡ ਕਰਕੇ ਅਤੇ ਵੇਖੋ, ਇਸ ਤਰੀਕੇ ਨਾਲ ਫੋਲਡ ਕਰਦਿਆਂ ਕਰਦਿਆਂ ਥੱਲੋਂ ਥੋੜ੍ਹਾ ਜਿਹਾ ਫੋਲਡ ਕਰ ਲਓ, ਉੱਪਰੋਂ ਕਾਫੀ ਪੌਦੇ ਦੇ ਵਿੱਚ ਹਾਲੇ ਡੂੰਘੇ ਨੇ ਅਤੇ ਇਹਨੂੰ ਉੱਪਰੋਂ ਵੀ ਇਸ ਤਰ੍ਹਾਂ ਕਰਕੇ ਫੋਲਡ ਕਰ ਲਓ। ਅਤੇ ਜਿਹੜੀ ਉਹ ਬੈਗ ਦੇ ਵਿੱਚ ਪਾਸੇ ਬੋਤਲ ਜਿਹੀ ਪਾਉਣ ਵਾਲਾ ਬਣਿਆ ਹੁੰਦਾ ਇੱਕ ਜਾਲੀ ਜਿਹੀ, ਉਹ 'ਚ ਰੱਖ ਲਿਆ ਸੀ। ਅਤੇ ਜਾਂ ਜਿਸ ਤਰੀਕੇ ਨਾਲ ਮਰਜ਼ੀ ਤੁਸੀਂ ਇਹਨੂੰ ਆਰਾਮ ਨਾਲ ਲਿਆ ਸਕਦੇ ਹੋ। ਅਤੇ ਜਿਹੜੀ ਇਹ ਟਰੇ ਸਾਡੇ ਕੋਲ ਖਾਲੀ ਹੋ ਗਈ, ਇਹਨੂੰ ਇਹਨੂੰ ਵੀ ਤੁਸੀਂ ਚਾਹੇ ਜਿੱਥੇ ਮਰਜ਼ੀ ਪਾ ਲਓ, ਜਿਸ ਤਰੀਕੇ ਨਾਲ ਸਾਂਭ ਲਓ, ਉਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਜਿਵੇਂ ਵੇਖੋ, ਪੌਲੇ ਪੌਦੇ ਕੱਲ੍ਹ ਲਿਆਂਦੇ ਸੀ, ਕੱਲ੍ਹ ਲਏ ਸੀ ਉੱਥੋਂ ਅਤੇ ਇਹ ਹੁਣ ਤੱਕ ਬਿਲਕੁਲ ਵਧੀਆ ਹਾਲਤ ਦੇ ਵਿੱਚ ਨੇ, ਕੁਛ ਨਹੀਂ ਹੋਇਆ ਇਹਨਾਂ ਨੂੰ, ਛਾਵੇਂ ਰੱਖੇ ਹੋਏ ਹੈ। ਉਸ ਤੋਂ ਬਾਅਦ ਇਹਨੂੰ ਲਾਓ ਅਤੇ ਨਹੀਂ ਤਾਂ ਵੇਖਿਆ ਜੇ ਤੁਸੀਂ ਕਈ ਵਾਰੀ ਬੱਸ ਦੇ ਵਿੱਚ ਸਫ਼ਰ ਕਰਦੇ ਹੋ ਜਾਂ ਕੋਈ, ਉੱਥੇ ਵੀ ਕਾਫੀ ਇਕੱਠ ਸੀ ਅਤੇ ਮੋਢੇ ਨਾਲ ਮੋਢਾ ਵੱਜਦਾ, ਕਈ ਵਾਰੀ ਤੁਹਾਡੇ ਹੱਥ ਦੇ ਵਿੱਚ ਟਰੇ ਜਿਹੀ ਹੁੰਦੀ ਹੈ ਅਤੇ ਉਹ ਖਿੱਲਰ ਜਾਂਦੀ ਹੈ। ਇਹ ਮਤਲਬ ਕਈਆਂ ਨੇ ਮੈਨੂੰ ਕਿਹਾ ਵੀ ਬਾਈ ਤੂੰ ਇਹ ਕੀ ਕਰ ਰਿਹਾ ਅਤੇ ਇਹ ਮਰ ਜਾਣਗੇ। ਮੈਂ ਕੁਛ ਨਹੀਂ ਹੁੰਦਾ ਇਹਨਾਂ ਨੂੰ, ਇਸ ਤਰ੍ਹਾਂ ਹੀ ਚਲੇ ਜਾਣੇ। ਫਿਰ ਕਈਆਂ ਨੇ ਤਰੀਕਾ ਵਰਤਿਆ ਵੀ ਅਤੇ ਇਹ ਗੱਲ ਤਾਂ ਛੋਟੀ ਜਿਹੀ ਹੈ, ਪਰ ਇਸ ਤਰੀਕੇ ਨਾਲ ਅਸੀਂ ਆਪਣੇ ਪੌਦਿਆਂ ਨੂੰ ਬੜੀ ਆਸਾਨੀ ਦੇ ਨਾਲ ਉਹ ਲਿਆ ਸਕਦੇ ਹੈਗੇ ਹਾਂ। ਧੰਨਵਾਦ।